ਭਾਰਤ ਉਹ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਡਾਕਟਰ ਵੱਲੋਂ, ਤਾਂ ਕੀ ਕਹਿਣਾ ਇਹਦੇ ਬਾਰੇ ਅੱਜ ਔਰ ਕਿੱਥੇ ਕਿੱਥੇ ਅੱਜ ਰੋਸ ਮਾਰਚ ਕੱਢ ਰਹੇ ਹੋ?
ਅੱਜ ਦਾ ਜਿਵੇਂ ਡਾਕਟਰ ਰਵੀ ਬਾਂਸਲ ਸਾਹਿਬ ਨੇ ਦੱਸਿਆ ਹੈ ਕਿ ਸਾਡੀ ਆਈਐਮਏ ਦੀ ਪੰਜਾਬ ਦੀ ਤੇ ਹਿੰਦੁਸਤਾਨ ਦੀ ਇਕਾਈ ਵੱਲੋਂ ਕਾਲ ਹੈ ਕਿ ਸਾਰੇ ਡਾਕਟਰਾਂ ਨੇ ਰੋਸ ਪ੍ਰਦਰਸ਼ਨ ਕਰਨਾ ਹੈ। ਇਹ ਰੋਸ ਪ੍ਰਦਰਸ਼ਨ, ਜਿਵੇਂ ਪਹਿਲਾਂ ਹੀ ਦੱਸਿਆ ਜਾ ਚੁੱਕਿਆ ਹੈ, ਸਾਡੀ ਇੱਕ ਡਾਕਟਰ ਕੋਲੀਗ ਜਿਹੜੀ ਇੱਥੇ ਪੋਸਟ ਗ੍ਰੈਜੂਏਸ਼ਨ ਕਰਦੀ ਸੀ ਕੈਲਕਟਾ ਦੇ ਵਿੱਚ, ਉਹਨੂੰ ਨਾ ਸਿਰਫ ਰੇਪ ਕਰਕੇ ਮਰਡਰ ਕੀਤਾ ਗਿਆ, ਬਲਕਿ ਨਾਲ ਹੀ ਨਾਲ ਡਿਸਟਰਕਸ਼ਨ ਆਫ ਐਵੀਡੈਂਸ ਵੀ ਹੋ ਗਈ ਤੇ ਸਾਰੇ ਸੁਰਾਗ ਵੀ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨੂੰ ਟੌਰਚਰ ਵੀ ਕੀਤਾ ਗਿਆ। ਔਰ ਅਜਿਹੀਆਂ ਘਟਨਾਵਾਂ ਦਿਨੋਂ ਦਿਨ ਵੱਧ ਰਹੀਆਂ ਨੇ। ਮੈਡੀਕਲ ਪਰਸੋਨਲ, ਪੈਰਾਮੈਡੀਕਲ ਪਰਸੋਨਲ ਦੇ ਉੱਤੇ ਅਤਿਆਚਾਰ ਦਿਨੋਂ ਦਿਨ ਵੱਧ ਰਹੇ ਨੇ ਤੇ ਸਰਕਾਰਾਂ ਵੀ ਇਸ ਮਾਮਲੇ ਵਿੱਚ ਗੰਭੀਰ ਨਹੀਂ ਹਨ। ਡਾਕਟਰਾਂ ਦੀ ਕੰਮ ਕਰਦੇ ਸਮੇਂ ਉਹਨਾਂ ਦੀ ਸੇਵਾ ਵਿੱਚ ਵਿਘਨ ਪਾਉਣਾ, ਚਾਹੇ ਸਰਕਾਰੀ ਸੰਸਥਾਨ ਹੈ, ਚਾਹੇ ਪ੍ਰਾਈਵੇਟ ਸੰਸਥਾਨ ਹੈ, ਉਹਨਾਂ ਨੂੰ ਆਪਦੇ ਮੁਤਾਬਕ ਕੰਮ ਕਰਾਉਣਾ, ਇਹ ਰੁਝਾਨ ਵੱਧ ਰਹੇ ਨੇ। ਤੇ ਸਾਡੀ ਸਰਕਾਰਾਂ ਨੇ, ਸਾਡੀਆਂ ਅਸੈਂਬਲੀਆਂ ਨੇ, ਪਾਰਲੀਮੈਂਟਾਂ ਨੇ ਹਾਲੇ ਤੱਕ ਡਾਕਟਰਾਂ ਨੂੰ ਪ੍ਰੋਟੈਕਸ਼ਨ ਦੇ ਲਈ ਕੋਈ ਵਿਆਪਕ ਕਾਨੂੰਨ ਨਹੀਂ ਬਣਾਇਆ ਤਾਂ ਕਿ ਆਮ ਲੋਕਾਂ ਨੂੰ ਇਹਦੇ ਤੇ ਕੋਈ ਡੈਟਰੈਂਸ ਹੋ ਸਕੇ। ਸੋ ਅੱਜ ਇਸ ਕਾਲ ਦੇ ਰਿਸਪੌਂਸ ਦੇ ਵਿੱਚ ਸਾਡੇ ਸਾਰੇ ਪੰਜਾਬ ਦੇ ਡਾਕਟਰ ਸਾਹਿਬਾਨ ਨੇ, ਸਾਰੀਆਂ ਇਕਾਈਆਂ ਨੇ ਮੁਕੰਮਲ ਕੰਮ ਛੋੜ ਹੜਤਾਲ ਕੀਤੀ ਹੈ ਤੇ ਅੱਜ ਅਸੀਂ ਰੋਸ ਮਾਰਚ ਕਰਕੇ ਆਪਦੇ ਸ਼ਹਿਰੀਆਂ ਨੂੰ, ਆਪਦੇ ਡੈਨੀਜ਼ਨਸ ਨੂੰ ਇਹਦੇ ਲਈ ਸੈਂਸਿਟਾਈਜ਼ ਕਰਾਂਗੇ ਕਿ ਸਾਡੇ ਨਾਲ ਚੱਲਣ ਤਾਂ ਕਿ ਸੁਚੱਜਾ ਸਮਾਜ ਉਸਾਰਿਆ ਜਾ ਸਕੇ।
ਬਣਾ ਲਓ ਲਾਈਨਾਂ।
ਔਰ ਸਿੰਘ, ਤਿੰਨ ਤਿੰਨ ਦੀ ਲਾਈਨ ਬਣਾਓ।
ਬਾਂਸਲ ਸਾਹਿਬ, ਇੱਕ ਇੱਕ ਮਿੰਟ।
ਨਹੀਂ, ਅਸੀਂ ਅੱਗੇ ਆਏ ਹਾਂ, ਪਰ ਤਿੰਨ ਤਿੰਨ ਦੀ ਲਾਈਨ ਉਹਨਾਂ ਦੀ ਇਕੱਠੇ ਕਰੋ।
ਸਰ, ਅੱਜ ਦੀ ਹੜਤਾਲ ਬਾਰੇ ਕੁਝ ਕਹਿਣਾ ਚਾਹੋਗੇ?
ਅੱਜ ਦੀ ਹੜਤਾਲ ਬਾਰੇ ਹੁਣ ਤੁਹਾਨੂੰ ਦੱਸਿਆ ਕਿ ਜਿਹੜਾ ਰੇਪ ਤੇ ਮਰਡਰ ਹੋਇਆ, ਉਹਦੇ ਸੰਬੰਧ ਵਿੱਚ ਹੈਗਾ। ਉਹ 'ਚ ਸਾਡੀ ਨੈਸ਼ਨਲ ਲੈਵਲ ਤੇ ਸਟੇਟ ਲੈਵਲ ਤੇ ਸਟ੍ਰਾਈਕ ਕੀਤੀ ਹੋਈ ਤਾਂ ਕਿ ਲੋਕਾਂ ਨੂੰ ਅਗਾਹ ਕੀਤਾ ਜਾ ਸਕੇ, ਲੋਕਾਂ ਨੂੰ ਸੈਂਸਟਾਈਜ਼ ਕੀਤਾ ਜਾ ਸਕੇ ਕਿ ਜਿਹੜੇ ਬੰਦੇ ਰਾਤ ਨੂੰ ਲੇਟ ਨਾਈਟ ਡਿਊਟੀਆਂ ਕਰਦੇ ਨੇ, ਉਹਨਾਂ ਦੀ ਕੀ ਅਹਿਮੀਅਤ ਹੈ, ਉਹਨਾਂ ਦੀ ਸੇਫਟੀ ਲਈ ਪੂਰੇ ਕਦਮ ਚੱਕੇ ਜਾਣ। ਤੇ ਸਰਕਾਰ ਨੂੰ ਇਹ ਚੇਤਾਵਨੀ ਹੈ ਕਿ ਜੇ ਉਹਨਾਂ ਨੇ ਇਹ ਕਦਮ ਨਾ ਚੁੱਕੇ ਤਾਂ ਫਿਰ ਇਹਦੇ ਭਿਆਨਕ ਨਤੀਜੇ ਅੱਗੇ ਆਉਣਗੇ। ਸੋ ਇਹਦੇ ਵਾਸਤੇ ਅਸੀਂ ਅੱਜ ਪ੍ਰੋਟੈਸਟ ਕਰ ਰਹੇ ਹਾਂ ਆਈਐਮਏ ਕੋਲ।
ਮੈਂ ਸਿਵਲ 'ਚ।
ਹਾਂ, ਇੱਧਰ ਆ ਜਾਓ ਡਾਕਟਰ ਸਾਹਿਬ, ਇੱਧਰ ਆ ਜਾਓ ਥੋੜ੍ਹਾ ਜਿਹਾ, ਉਹ ਫਰੇਮ ਨਹੀਂ ਆਉਂਦਾ ਫਿਰ।
We want justice. We want justice. Doctor Union ਜਿੰਦਾਬਾਦ। Nursing Union ਜਿੰਦਾਬਾਦ। Dental Doctor Association ਜਿੰਦਾਬਾਦ। ਮਮਤਾ ਸਰਕਾਰ ਮੁਰਦਾਬਾਦ। ਮਮਤਾ ਸਰਕਾਰ ਮੁਰਦਾਬਾਦ।
ਅੱਜ ਸਿਵਲ ਹਸਪਤਾਲ ਕੋਟਕਪੂਰਾ ਵਿਖੇ ਡਾਕਟਰਾਂ ਵੱਲੋਂ ਹੜਤਾਲ ਕੀਤੀ ਗਈ ਹੈ, ਜੋ ਕਲਕੱਤਾ ਦੇ ਵਿੱਚ ਇੱਕ ਡਾਕਟਰ ਦੇ ਨਾਲ ਦਰਿੰਦਗੀ ਕੀਤੀ ਗਈ, ਬਲਾਤਕਾਰ ਕੀਤਾ ਗਿਆ, ਕਤਲ ਕੀਤਾ ਗਿਆ, ਉਸ ਦੇ ਰੋਸ ਵਜੋਂ ਅੱਜ ਸਾਰੇ ਹੀ ਪੰਜਾਬ ਦੇ ਡਾਕਟਰਾਂ ਨੇ ਹੜਤਾਲ ਕੀ ਕੀਤੀ ਗਈ, ਜਿੱਥੇ ਸੀ ਪੀਜੀਆਈ ਚੰਡੀਗੜ੍ਹ ਤੋਂ ਐਲਾਨ ਹੋਇਆ ਸੀ ਕਿ ਅੱਜ ਸਾਰੇ ਹਸਪਤਾਲ ਬੰਦ ਰਹਿਣਗੇ ਤੇ ਉੱਥੇ ਕੋਟਕਪੂਰਾ ਦੇ ਵਿੱਚ ਵੀ ਹਸਪਤਾਲ ਬੰਦ ਹੈ ਔਰ ਸਾਰੇ ਪ੍ਰਾਈਵੇਟ ਔਰ ਸਰਕਾਰੀ ਡਾਕਟਰਾਂ ਨੇ ਸਾਰੇ ਆਪਣੇ ਹਸਪਤਾਲ ਬੰਦ ਕਰਕੇ ਉਸ ਲੜਕੀ ਦੀ ਨਾਲ ਹੋਈ ਦਰਿੰਦਗੀ ਦਾ ਇਨਸਾਫ ਦੀ ਮੰਗ ਕਰ ਰਹੇ ਹੈ ਔਰ ਸਰਕਾਰ ਤੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਉਸ ਲੜਕੀ ਨੂੰ ਇਨਸਾਫ ਮਿਲਣਾ ਚਾਹੀਦਾ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।